ਭਗਵਾਨ ਵਾਲਮੀਕ ਮਹਾਰਾਜ ਜੀ ਦੇ ਜਨਮ ਦਿਨ ਅਤੇ ਨਵੇਂ ਸਾਲ ਦੇ ਉਪਲਕਸ਼ ਵਿੱਚ ਨਗਰ ਨਿਗਮ ਫਗਵਾੜਾ ਦੇ ਸਮੂਹ ਸਫਾਈ ਸੇਵਕਾਂ ਵੱਲੋਂ ਪੱਪੂ ਕਾਲਾ ਮੇਹਟ ਦੀ ਅਗਵਾਈ ਵਿੱਚ ਜ਼ੋਨ ਨੰਬਰ ਚਾਰ ਹਦੀਆਬਾਦ ਫਗਵਾੜਾ ਵਿਖੇ ਇੱਕ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜਿੱਥੇ ਭਜਨ ਮੰਡਲੀਆਂ ਵੱਲੋਂ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ, ਉੱਥੇ ਹੀ ਵਿਸ਼ਾਲ ਲੰਗਰ ਵੀ ਲਗਾਇਆ ਗਿਆ, ਜਿਸ ਦਾ ਸ਼ੁਭਾਰੰਭ ਹਲਕਾ ਫਗਵਾੜਾ ਦੇ ਆਪ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਆਪਣੇ ਕਰ ਕਮਲਾਂ ਨਾਲ ਲੰਗਰ ਵਰਤਾ ਕੇ ਕੀਤਾ। ਉਹਨਾਂ ਨਾਲ ਸੀਨੀਅਰ ਆਪ ਨੇਤਾ ਦਲਜੀਤ ਰਾਜੂ ਵੀ ਮੌਜੂਦ ਸਨ। ਇਸ ਤੋਂ ਇਲਾਵਾ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੀ ਇਸ ਸਮਾਗਮ ਵਿੱਚ ਉਚੇਚੇ ਤੌਰ ਤੇ ਪਹੁੰਚੇ ਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਏ। ਆਪਣੇ ਸੰਬੋਧਨ ਵਿੱਚ ਸਰਦਾਰ ਮਾਨ ਅਤੇ ਬਲਵਿੰਦਰ ਸਿੰਘ ਧਾਲੀਵਾਲ ਨੇ ਸਮੂਹ ਸ਼ਰਧਾਲੂਆਂ ਨੂੰ ਜਿੱਥੇ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਪੱਪੂ ਕਾਲਾ ਮੇਹਟ ਅਤੇ ਸਮੂਹ ਸਫਾਈ ਸੇਵਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ।
ਜ਼ੋਨ ਨੰਬਰ ਚਾਰ ਕਾਰਪੋਰੇਸ਼ਨ ਦੇ ਅੱਜ ਪ੍ਰਧਾਨ ਕ੍ਰਿਸ਼ਨ ਹੀਰੋ ਜੀ, ਉਹਨਾਂ ਦੇ ਸਾਥੀ ਕਾਲਾ ਜੀ ਔਰ ਮੇਰੀ ਪਾਰਟੀ ਦੇ ਸਾਰੇ ਮੌਜੂਦ ਸਾਥੀ ਰਾਜੂ, ਉਹਨਾਂ ਦੇ ਸਾਥੀ ਸਾਰੇ, ਔਰ ਮੇਰੇ ਨਾਲ ਮੇਰੇ ਭੈਣ ਜੀ ਬੈਠੇ ਨਾਲ ਤੁਹਾਡੇ ਅਸਿਸਟੈਂਟ, ਉਹ ਸਾਰੇ ਹਾਜ਼ਰ ਹੋ ਕੇ ਅੱਜ ਉਹਨਾਂ ਦੀਆਂ ਨਵੇਂ ਸਾਲ ਦੀਆਂ ਖੁਸ਼ੀਆਂ ਦਾ ਇਜ਼ਹਾਰ ਕੀਤਾ। ਪ੍ਰਭੂ ਭਗਵਾਨ ਵਾਲਮੀਕੀ ਜੀ ਦੇ ਚਰਨਾਂ 'ਚ ਮੱਥਾ ਟੇਕਿਆ, ਪ੍ਰਾਰਥਨਾ ਕੀਤੀ, ਪ੍ਰੇਅਰ ਕੀਤਾ ਔਰ ਨਵੇਂ ਸਾਲ ਦੀ ਖੁਸ਼ੀ ਨੂੰ ਮਨਾਉਂਦਿਆਂ ਹੋਇਆਂ ਲੰਗਰ ਦੀ ਸਾਂਝ ਕੀਤੀ ਸਾਰਿਆਂ ਰਲ ਕੇ ਬੈਠ ਕੇ। ਅ, ਇਸ ਤਰ੍ਹਾਂ ਦੇ ਸਮੇਂ ਦੇ ਵਿੱਚ ਇੱਕ ਪਰੰਪਰਾ ਕਿ ਲੰਗਰ ਅਸੀਂ ਸਾਰੇ ਇਕੱਠੇ ਹੋ ਕੇ ਅ, ਛਕਦੇ ਹਾਂ। ਮੈਂ ਦੇਖ ਰਿਹਾ ਸੀ ਜਦੋਂ ਅਸੀਂ ਸਾਰੇ ਬੈਠੇ ਕਿ ਸਾਰੇ ਵੱਖਰੇ ਵੱਖਰੇ ਲੋਕ ਸਾਡੇ ਨਾਲ ਖੁਸ਼ੀ ਬਹਿ ਕੇ ਖਾ ਰਹੇ ਸੀ। ਅੱਛੀ ਗੱਲ ਹੈ, ਜੇ ਇਹਨਾਂ ਦੇ ਸਾਰਿਆਂ ਦੇ ਮਨਾਂ ਦਾ ਜੋੜ ਹੋ ਜਾਏ ਤਾਂ ਬਹੁਤ ਚੰਗੀ ਗੱਲ ਹੋਏਗੀ। ਤੋ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਰੀਤ ਜਿਹੜੀ ਆ, ਬੈਠ ਕੇ ਲੰਗਰ ਛਕਣਾ, ਬੈਠ ਕੇ ਪ੍ਰੇਅਰ ਕਰਨੀ, ਸੰਗਤ 'ਚ ਬੈਠਣਾ, ਇੱਕ ਸਿਵਲਾਈਜ਼ ਜਿਹੜੀ ਹੈਗੀ ਸਾਡੀ ਕਲਚਰ ਜਿਹੜਾ, ਉਸ ਨੂੰ ਡਿਵੈਲਪ ਕਰਨ ਵਾਲੀ ਲੋੜ ਲੋੜ ਹੈ। ਔਰ ਬਹੁਤ ਸਾਰੇ ਸੱਜਣ ਇੱਥੇ ਆਏ ਨੇ, ਹੋਰ ਵੀ ਮੌਜੂਦ ਸੱਜਣ ਆਏ ਨੇ, ਸਭ ਦਾ ਧੰਨਵਾਦ।
ਸਫਾਈ ਯੂਨੀਅਨ ਚਾਰ ਨੰਬਰ ਜ਼ੋਨ ਤੋਂ ਕਾਲਾ ਜੀ ਪ੍ਰਧਾਨ ਸਾਹਿਬ ਅਤੇ ਇਹਨਾਂ ਦੇ ਸਾਰੇ ਸਫਾਈ ਮੈਂਬਰਸ, ਜਿੰਨੇ ਵੀ ਸਾਡੇ ਇਲਾਕਾ ਨਿਵਾਸੀ ਹੈ, ਉਹਨਾਂ ਵੱਲੋਂ ਅੱਜ ਭਗਵਾਨ ਵਾਲਮੀਕ ਜੀ ਮਹਾਰਾਜ ਦੇ ਜਨਮ ਦਿਨ ਦੇ ਖੁਸ਼ੀ ਦੇ ਵਿੱਚ ਜਿਹੜਾ ਹੈਗਾ ਅੱਜ ਨਵੇਂ ਸਾਲ ਤੇ ਅਤੇ ਨਵੇਂ ਸਾਲ ਤੇ ਅੱਜ ਜੋ ਲੰਗਰ ਇੱਥੇ ਪ੍ਰਬੰਧ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਾਰੇ ਹੀ ਸਾਡੇ ਇਸ ਹਲਕੇ ਦੀਆਂ ਸੰਗਤਾਂ ਜਿਹੜੀਆਂ ਹਾਜ਼ਰ ਹੋਈਆਂ ਅਤੇ ਆਪਣੀਆਂ ਹਾਜ਼ਰੀਆਂ ਲਾਈਆਂ ਅਤੇ ਭਗਵਾਨ ਵਾਲਮੀਕ ਜੀ ਮਹਾਰਾਜ ਦਾ ਗੁਣਗਾਨ ਕੀਤਾ। ਜਿਸ ਤਰ੍ਹਾਂ ਕਿ ਸਾਰੇ ਜਾਣਦੇ ਆ ਕਿ ਹਰ ਸਾਲ ਨਵੇਂ ਸਾਲ ਤੇ ਹਰ ਪ੍ਰਾਣੀ ਕੋਈ ਵੀ ਹੋਵੇ, ਬੇਸ਼ੱਕ ਦੀ ਪ੍ਰਾਣੀ ਹੈਗਾ, ਬੇਸ਼ੱਕ ਦੀ ਕੋਈ ਸੰਸਥਾ ਹੈਗੀ ਜਾਂ ਕੋਈ ਵਾਸੀ ਹੈਗਾ, ਕਿਤੇ ਨਾ ਕਿਤੇ ਗੁਰੂ ਮਹਾਰਾਜ ਨੂੰ ਧਿਆਉਂਦਾ ਹੈਗਾ, ਪਰਮਾਤਮਾ ਨੂੰ ਧਿਆਉਂਦਾ ਹੈਗਾ, ਤਾਂ ਜੋ ਆਉਣ ਵਾਲਾ ਜਿਹੜਾ ਸਮਾਂ ਹੈਗਾ ਉਹ ਸਾਡੇ ਸਾਰਿਆਂ ਲਈ ਬੜਾ ਅੱਛਾ ਹੋਵੇ। ਉਸੇ ਕੜੀ ਵਿੱਚ ਅੱਜ ਇੱਥੇ ਲੰਗਰ ਦਾ ਜਿਹੜਾ ਸਮਾਗਮ ਕਰਵਾਇਆ ਗਿਆ ਸੀਗਾ।
ਇਸ ਦੌਰਾਨ ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਦਲਜੀਤ ਰਾਜੂ, ਕ੍ਰਿਸ਼ਨ ਕੁਮਾਰ ਹੀਰੋ ਤੋਂ ਇਲਾਵਾ ਹੋਰਨਾਂ ਆਗੂਆਂ ਨੇ ਵੀ ਸਮੂਹ ਸ਼ਰਧਾਲੂਆਂ ਨੂੰ ਨਵੇਂ ਸਾਲ ਅਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਆਗਮਨ ਦਿਵਸ ਦੀਆਂ ਵਧਾਈਆਂ ਦਿੱਤੀਆਂ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੌਜੂਦ ਸਨ।
ਅੱਜ ਕਾਰਪੋਰੇਸ਼ਨ ਦੇ ਸਮੂਹ ਸਫਾਈ ਸੇਵਕ ਫਗਵਾੜੇ ਦੇ ਜਿੰਨੇ ਵੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਜ਼ੋਨ ਨੰਬਰ ਚਾਰ ਦੇ ਵਿੱਚ ਪੱਪੂ ਕਾਲਾ ਜਿਹੜਾ ਮੇਟ ਆ, ਉਹਦੇ ਸਹਿਯੋਗ ਦੇ ਨਾਲ ਹਦੀਆਬਾਦ ਵਿਖੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਦੀ ਖੁਸ਼ੀ ਦੇ ਵਿੱਚ ਤੇ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਦੇ ਉੱਤੇ ਲੰਗਰ ਲਗਾਇਆ ਗਿਆ ਆ, ਜਿਹਦੇ ਵਿੱਚ ਸਾਰੇ ਵਾਲਮੀਕੀ ਭਾਈਚਾਰੇ ਦਾ ਬਹੁਤ ਬਹੁਤ ਤੇ- ਤੇ ਸਹਿਯੋਗ ਆ। ਅਸੀਂ ਸਾਰੀ ਸੰਗਤ ਨੂੰ ਸਹਿਯੋਗ ਕਰਦੇ ਹਾਂ ਕਿ ਅੱਗੇ ਤੋਂ ਵੀ ਇਸ ਲੰਗਰ ਦੇ ਵਿੱਚ ਵੱਧ ਵੱਧ ਚੜ੍ਹ ਕੇ ਦਾਨ ਦਿਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।